ਸ਼੍ਰੀ ਮਹਿੰਦਰ Sood Virk ਜੀ ਦਾ ਜੀ ਇੱਕ ਨਵਾਂ ਕਾਵਿ ਸੰਗ੍ਰਹਿ ਆਇਆ, ਸੱਚੇ ਸੁੱਚੇ ਹਰਫਾਂ ਦੀ ਰੰਗਤ। ਇਸ ਕਾਵਿ ਸੰਗ੍ਰਹਿ ਵਿੱਚ ਮੈਨੂੰ ਵੀ ਇੱਕ ਮੌਕਾ ਮਿਲਿਆ ਲਿਖਣ ਦਾ, ਤੇ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਮਹਿੰਦਰ ਸੂਦ ਜੀ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਮੈਂ ਇਹਨਾਂ ਦੀ ਹੋਈ ਲਿਖੀ ਹੋਈ ਕਵਿਤਾ ਆਪ ਜੀ ਦੇ ਸਨਮੁਖ ਕਰਨ ਜਾ ਰਹੀ ਹਾਂ।
ਜੀ।
ਸੱਚੇ ਸੁੱਚੇ ਹਰਫਾਂ ਦੀ ਰੰਗਤ, ਔਖੇ ਸੌਖੇ ਵੇਲੇ
ਜੀ
ਖੁਦ ਨੂੰ ਹੀ ਤੂੰ ਖੁਦ ਹੀ ਸੰਭਾਲ ਲਿਆ ਕਰ। ਔਖੇ ਸੌਖੇ ਵੇਲੇ ਖੁਦ ਨੂੰ ਹੀ ਤੂੰ ਖੁਦ ਹੀ ਸੰਭਾਲ ਲਿਆ ਕਰ। ਐਵੇਂ ਹੀ ਕਿਸੇ ਦੇ ਸਹਾਰੇ ਦੀ, ਐਵੇਂ ਹੀ ਕਿਸੇ ਦੇ ਸਹਾਰੇ ਦੀ ਤੂੰ ਉਡੀਕ ਨਾ ਕਰਿਆ ਕਰ। ਸੱਚੀ ਗੱਲ ਹੈ ਜੀ, ਆਪਾਂ ਸਹਾਰਾ ਭਾਲਦੇ ਹਾਂ ਪਰ ਸਹਾਰੇ ਛੱਡ ਜਾਂਦੇ ਨੇ। ਆਤਮ ਵਿਸ਼ਵਾਸ ਦੇ ਬੂਟੇ ਨੂੰ ਤੂੰ, ਆਤਮ ਵਿਸ਼ਵਾਸ ਦੇ ਬੂਟੇ ਨੂੰ ਤੂੰ ਖੁਦ ਆਪਣੇ ਹੱਥੀਂ ਸਿੰਜਿਆ ਕਰ, ਖੁਦ ਆਪਣੇ ਹੱਥੀਂ ਸਿੰਜਿਆ ਕਰ। ਇਸ ਦੇ ਸਹਾਰੇ ਦੀ ਸਫਲਤਾ ਦੀ ਪੌੜੀ ਤੂੰ ਖੁਦ ਹੀ ਚੜ ਜਾਇਆ ਕਰ। ਔਖੇ ਵੇਲੇ, ਔਖੇ ਸੌਖੇ ਵੇਲੇ ਖੁਦ ਨੂੰ ਤੂੰ ਖੁਦ ਹੀ ਸੰਭਾਲ ਲਿਆ ਕਰ। ਸਬਰ ਸੰਤੋਖ ਤੇ ਨਿਮਰਤਾ ਨੂੰ, ਸਬਰ ਸੰਤੋਖ ਤੇ ਨਿਮਰਤਾ ਨੂੰ ਖੁਦ ਆਪਣੇ ਅੰਦਰ ਪੈਦਾ ਕਰ। ਇਸ ਦੇ ਸਹਾਰੇ ਹੀ ਲੋਕ ਮਨ ਦੀ, ਮਨਾਂ ਦੀ ਅਵਸਥਾ ਨੂੰ ਸਮਝ ਜਾਇਆ ਕਰ। ਔਖੇ ਸੌਖੇ ਵੇਲੇ ਖੁਦ ਨੂੰ ਤੂੰ ਖੁਦ ਹੀ ਸੰਭਾਲ ਲਿਆ ਕਰ। ਕਾਹਲੀ ਵਾਲੇ ਸੌਦੇ ਕਰਨ ਤੋਂ, ਕਾਹਲੀ ਵਾਲੇ ਸੌਦੇ ਕਰਨ ਤੋਂ ਤੂੰ ਖੁਦ ਹੀ ਗੁਰੇਜ਼ ਕਰਿਆ ਕਰ, ਤੂੰ ਖੁਦ ਹੀ ਗੁਰੇਜ਼ ਕਰਿਆ ਕਰ। ਸ਼ਬਦਾਂ ਨੂੰ ਬੋਲਣ ਤੋਂ ਪਹਿਲਾਂ, ਸ਼ਬਦ ਨੂੰ ਬੋਲਣ ਤੋਂ ਪਹਿਲਾਂ ਪੂਰੀ ਤਰ੍ਹਾਂ ਨਾਪ ਤੋਲ ਲਿਆ ਕਰ, ਪੂਰੀ ਤਰ੍ਹਾਂ ਨਾਪ ਤੋਲ ਲਿਆ ਕਰ। ਔਖੇ ਸੌਖੇ ਵੇਲੇ ਖੁਦ ਨੂੰ ਤੂੰ ਖੁਦ ਹੀ ਸੰਭਾਲ ਲਿਆ ਕਰ। ਸੱਚੇ ਸੁੱਚੇ ਹਰਫਾਂ ਦੀ ਰੰਗਤ ਨੂੰ, ਸੱਚੇ ਸੁੱਚੇ ਹਰਫਾਂ ਦੀ ਰੰਗਤ ਨੂੰ ਤੂੰ ਖੁਦ ਵੀ ਨਜ਼ਮਾਂ ਵਿੱਚ ਭਰਿਆ ਕਰ, ਤੂੰ ਖੁਦ ਹੀ ਨਜ਼ਮਾਂ ਵਿੱਚ ਭਰਿਆ ਕਰ। ਸਮਾਜ ਨੂੰ ਸਹੀ ਰਾਹ ਦਿਖਾਉਣ ਦੀ, ਸਮਾਜ ਨੂੰ ਸਹੀ ਰਾਹ ਦਿਖਾਉਣ ਦੀ Sood Virk ਕੋਸ਼ਿਸ਼ ਪੂਰੀ ਕਰਿਆ ਕਰ, Sood Virk ਕੋਸ਼ਿਸ਼ ਪੂਰੀ ਕਰਿਆ ਕਰ। ਧੰਨਵਾਦ ਜੀ। ਇਹ ਜਿਹੜੀ ਕਵਿਤਾ ਮੈਂ ਆਪ ਜੀ ਨੂੰ ਸੁਣਾਈ ਹੈ, ਇਹ ਸਾਡੇ ਮੁੱਖ ਸੰਚਾਲਕ, ਪ੍ਰੋਗਰਾਮ ਦੇ ਸੰਚਾਲਕ ਸ਼੍ਰੀ ਮਹਿੰਦਰ Sood Virk ਜੀ ਦੀ ਲਿਖਤ ਆ, ਤੇ ਮੈਂ ਬੜਾ ਮਾਣ ਮਹਿਸੂਸ ਕਰ ਰਹੀ ਹਾਂ ਕਿ ਇਹਨਾਂ ਦੀ ਕਵਿਤਾ ਪੜ੍ਹਨ ਦਾ ਮੈਨੂੰ ਮੌਕਾ ਮਿਲਿਆ। ਧੰਨਵਾਦ ਸਰ।
ਬਹੁਤ ਸੋਹਣੀ ਰਚਨਾ ਜੀ, ਬਹੁਤ ਵਧੀਆ, ਬਹੁਤ ਸੋਹਣੇ ਸ਼ਬਦ ਲਿਖੇ ਹੈ ਸਾਡੇ ਵੀਰ ਨੇ। ਪਰਮਾਤਮਾ ਇਹਨਾਂ ਦੀ ਕਲਮ ਨੂੰ ਤਰੱਕੀ ਬਖਸ਼ੇ।
ਧੰਨਵਾਦ ਜੀ, ਧੰਨਵਾਦ।
ਹਾਂਜੀ ਸਰ, ਮੈਂ ਵੀ ਤੁਹਾਡੀ ਕਵਿਤਾ ਰੂਬਰੂ ਹੋਈ, ਕਿਤਾਬ ਦੇ ਰੂਬਰੂ ਹੋਈ, ਮੈਨੂੰ ਬਹੁਤ ਸੋਹਣੀਆਂ ਕਵਿਤਾਵਾਂ ਲੱਗੀਆਂ।
ਜੀ। ਜੀ। ਜੀ।
ਬਹੁਤ ਸਾਰੀਆਂ ਕਵਿਤਾਵਾਂ ਐਵੇਂ ਲੱਗਦੀਆਂ ਸੀ ਜਿਵੇਂ ਮੇਰੇ ਰੂਹ ਦੀ ਖੁਰਾਕ ਹੁੰਦੀਆਂ ਨੇ ਜਾਂ ਮੇਰੇ ਰੂਹ ਦੇ ਮੇਚ ਦੀਆਂ ਹੁੰਦੀਆਂ ਨੇ।
ਧੰਨਵਾਦ ਜੀ। ਜੀ।
ਤੇ ਜਦੋਂ ਵੀ ਮੈਂ ਕੋਈ ਸ਼ਬਦ ਪੜ੍ਹਦੀ ਸੀ ਤਾਂ ਉਹ ਮੇਰੇ ਮੇਚ ਦਾ ਹੀ ਲੱਗਦਾ ਸੀ।
ਕਿਆ ਬਾਤ ਹੈ, ਧੰਨਵਾਦ ਜੀ, ਸ਼ੁਕਰਾਨਾ। ਹੂੰ।
ਇਸ ਤਰ੍ਹਾਂ ਹੀ ਜਿਵੇਂ ਹੁਣ ਜੱਸੀ ਜੀ ਨੇ ਕਿਹਾ ਵਾ ਵੀ ਸੁੱਚੇ ਸੱਚੇ ਸੁੱਚੇ ਹਰਫਾਂ ਦੀ ਗੱਲ ਕੀਤੀ ਹੈ, ਵਾਕਿਆ ਹੀ ਬਾਕਮਾਲ, ਇਹਦੀ ਕੋਈ ਤਾਰੀਫ ਨਹੀਂ ਕੀਤੀ ਜਾ ਸਕਦੀ।
ਹੂੰ। ਹੂੰ। ਹੂੰ।
ਸਾਰਿਆਂ ਦੇ ਰੂਹ ਦੀ ਖੁਰਾਕ ਹੈ।
ਹੂੰ।
ਜਿਹੜਾ ਵੀ ਕੋਈ ਪੜੂਗਾ, ਕਿਸੇ ਨਾ ਕਿਸੇ ਨੂੰ ਉਹਦੇ ਆਪਣੇ ਰੂਹ ਦੀ ਖੁਰਾਕ ਜ਼ਰੂਰ ਮਿਲੇਗੀ ਇਸ ਵਿੱਚੋਂ।
ਜੀ।
ਮੈਂ ਬਹੁਤ ਸਾਰੀਆਂ ਕਵਿਤਾਵਾਂ ਪੜ੍ਹੀਆਂ, ਮੈਨੂੰ ਉਹ ਆਪਣੇ ਹੀ ਸ਼ਬਦ, ਆਪਣੀਆਂ ਹੀ ਗੱਲਾਂ, ਆਪਣੇ ਮਨ ਦੀਆਂ ਭਾਵਨਾਵਾਂ ਲੱਗੀਆਂ।
ਧੰਨਵਾਦ ਜੀ। ਜੀ। ਹੂੰ।
ਧੰਨਵਾਦ ਸਰ, ਬਹੁਤ ਵਧੀਆ ਲਿਖਿਆ ਤੁਸੀਂ ਤੇ ਤੁਹਾਡਾ
ਬਹੁਤ ਧੰਨਵਾਦ। ਬਹੁਤ
ਬਹੁਤ
ਧੰਨਵਾਦ, Thank you.
ਸ਼ੁਕਰਾਨਾ ਜੀ, ਬਹੁਤ ਸ਼ੁਕਰਾਨਾ। ਬਹੁਤ ਸ਼ੁਕਰਾਨੇ ਜੀ।